ਹਾਂਜੀ, ਅੱਜ ਨਾ ਆਪਾਂ ਤੁਹਾਡੇ ਲਈ chikes ਬਾਰੇ ਇੱਕ ਬਹੁਤ ਹੀ ਵਧੀਆ ਜਾਣਕਾਰੀ ਲੈ ਕੇ ਆਏ ਹਾਂ, ਖਾਸ ਕਰਕੇ ਉਹਨਾਂ ਦੇ ਲਈ ਜਿਨ੍ਹਾਂ ਨੇ ਇਹ ਨਵਾਂ-ਨਵਾਂ ਕੰਮ ਸ਼ੁਰੂ ਕੀਤਾ ਆ ਜਾਂ ਫਿਰ ਇਹ ਵਾਲਾ ਜਿਹੜਾ ਕੰਮ ਆ ਉਹ ਸ਼ੁਰੂ ਕਰਨ ਬਾਰੇ ਸੋਚ ਰਹੇ ਨੇ, ਨਵੇਂ chikes ਖਰੀਦਣ ਬਾਰੇ ਸੋਚ ਰਹੇ ਨੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜੇਕਰ ਐਂਡ ਤੇ ਜਾ ਕੇ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੋ ਕੁ ਇਹਨਾਂ ਦੀਆਂ ਖੇਡਾਂ ਜਿਹੀਆਂ ਦੱਸਦੇ ਹਾਂ ਵੀ ਦੇਖੋ, ਇਹਨਾਂ ਨੂੰ ਮੇਰੀ ਆਵਾਜ਼ ਦੀ ਇੰਨੀ ਕੁ ਜ਼ਿਆਦਾ ਪਹਿਚਾਣ ਆ ਨਾ, ਮੇਰੇ ਮਗਰ ਆ ਜਾਂਦੇ ਨੇ ਜਦੋਂ ਵੀ ਮੈਂ ਇੱਧਰ ਫਾਰਮ ਦੀ ਸਾਈਡ ਆਉਂਦੇ ਆ। ਵੈਸੇ ਤੁਹਾਨੂੰ ਪਤਾ ਹੀ ਆ, ਵੀਡੀਓ ਦੇ ਵਿੱਚ ਦੇਖਿਆ ਹੋਣਾ, ਆਪਾਂ ਵੱਡੇ ਜਾਨਵਰ ਵੀ ਰੱਖੇ ਹੋਏ ਨੇ ਤੇ ਤਿੰਨ ਟਾਈਮ ਇਹਨਾਂ ਨੂੰ ਆਪਾਂ ਕੋਲ ਬੈਠ ਕੇ ਜਿਹੜੀ ਫੀਡ ਆ ਉਹ ਖਿਲਾ ਕੇ ਜਾਈਦੀ ਆ, ਕਿਉਂਕਿ ਇਹ ਸਾਰਾ ਦਿਨ ਬਾਹਰ ਹੀ ਘੁੰਮਦੇ ਰਹਿੰਦੇ ਨੇ ਉਹਨਾਂ ਦੇ ਨਾਲ। ਤੇ ਜੇਕਰ ਆਪਾਂ ਵੱਡੇ ਜਾਨਵਰਾਂ ਦੇ ਵਿੱਚ ਫੀਡ ਪਾਉਂਦੇ ਆ, ਉਹਨਾਂ ਨੇ ਇਹਨਾਂ ਨੂੰ ਖਾਣ ਨਹੀਂ ਦੇਣੀ ਹੈਗੀ। ਤੇ ਇਹ ਬਹੁਤ ਹੀ ਜ਼ਿਆਦਾ ਨਾ, ਸੱਚੀ ਦੱਸਾਂ ਤੇ ਮੋਹ ਬਹੁਤ ਜ਼ਿਆਦਾ ਕਰਦੇ ਨੇ ਜਾਨਵਰ, ਹਨਾ। ਤੇ ਇੱਕ ਆਪਾਂ ਤੁਹਾਨੂੰ ਹੋਰ ਗੱਲ ਦੱਸਦੇ ਹਾਂ ਵੀ ਹੁਣੇ ਹੁਣੇ ਮੈਂ ਨਾ ਫੋਨ ਰੱਖਿਆ ਸੀਗਾ ਵੀਡੀਓ ਬਣਾਉਣ ਦੇ ਲਈ, ਮੇਰੇ ਕੋਲ ਕੋਈ ਹੈ ਨਹੀਂ ਸੀ ਅੱਜ ਵੀਡੀਓ ਬਣਾਉਣ ਦੇ ਲਈ, ਮੈਂ ਨੀਚੇ ਰੱਖ ਦਿੱਤਾ ਤੇ ਇਹ ਸਾਰੇ ਦੇਖੋ ਕਿਵੇਂ ਜਮ੍ਹਾਂ ਹੋ ਗਏ ਨੇ ਜਾ ਕੇ ਉੱਥੇ ਫੋਨ ਦੇ ਕੋਲ ਕਿ ਖਰੇ ਸਾਨੂੰ ਕੁਝ ਖਾਣ ਨੂੰ ਪਾਇਆ। ਤੇ ਮੈਂ ਉਹਨੂੰ ਕੱਟ ਕਰਕੇ ਵੀਡੀਓ ਆ ਜਿਹੜੀ ਦੁਬਾਰਾ ਬਣਾਈ ਆ, ਕਿਉਂਕਿ ਇਹ ਸਾਰੇ ਜਾ ਕੇ ਉੱਥੇ ਚਿੰਬੜ ਗਏ ਸੀ ਫੋਨ ਦੇ ਦੁਆਲੇ ਤੇ ਇਹਨਾਂ ਨੇ ਫੋਨ ਦੇ ਉੱਤੇ ਵੀ ਮਿੱਟੀ ਪਾ ਦਿੱਤੀ ਸੀ। ਐਦਾਂ ਦੀਆਂ ਜਿਹੜੀਆਂ ਖੇਲਾਂ ਇਹਨਾਂ ਦੀਆਂ ਬਹੁਤ ਜ਼ਿਆਦਾ ਸੋਹਣੀਆਂ ਲੱਗਦੀਆਂ ਨੇ, ਬਹੁਤ ਹੀ ਪਿਆਰੇ ਲੱਗਦੇ ਨੇ ਉਹ। ਤੇ ਹੁਣ ਆਪਾਂ ਆਉਂਦੇ ਹਾਂ ਮੁੱਦੇ ਦੀ ਗੱਲ ਤੇ, ਹਨਾ। ਦੇਖੋ, ਗੱਲ ਨੂੰ ਧਿਆਨ ਨਾਲ ਸੁਣਿਓ, ਧਿਆਨ ਨਾਲ ਸੁਣ ਕੇ ਹੀ ਜਾਇਓ, ਫਿਰ ਤੁਸੀਂ ਕਹਿ ਦਿੰਦੇ ਆ ਕਿ ਸਾਡਾ ਇਹ ਨੁਕਸਾਨ ਹੋ ਗਿਆ, ਉਹ ਨੁਕਸਾਨ ਹੋ ਗਿਆ ਨਾ। ਖਾਸ ਕਰਕੇ ਜਿਨ੍ਹਾਂ ਨੇ ਇਹ ਨਵਾਂ-ਨਵਾਂ ਕੰਮ ਸ਼ੁਰੂ ਕੀਤਾ ਜਾਂ ਸ਼ੁਰੂ ਕਰਨ ਬਾਰੇ ਸੋਚ ਰਹੇ ਨੇ ਜਾਂ chikes ਖਰੀਦਣ ਬਾਰੇ ਸੋਚ ਰਹੇ ਨੇ, ਮੈਂ ਆਪਣੇ ਤਜਰਬੇ ਨਾਲ ਇੱਕ ਗੱਲ ਦੱਸਣ ਲੱਗੀ ਹਾਂ, ਗੱਲ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਬਹੁਤ ਹੀ ਵਧੀਆ ਗੱਲ ਆ, ਤੁਹਾਡੇ ਫਾਇਦੇ ਦੀ ਹੋਊਗੀ, ਨੁਕਸਾਨ ਨਹੀਂ ਹੋਊਗਾ ਉਸ ਗੱਲ ਦੇ ਨਾਲ। ਗੱਲ ਇੱਦਾਂ ਆ ਵੀ ਆਪਾਂ ਪਹਿਲਾਂ ਲੈ ਕੇ ਆਏ ਸੀ ਮਾਰਚ ਮਹੀਨੇ chikes। ਜਿਹੜੇ ਮਾਰਚ ਮਹੀਨੇ chikes ਲੈ ਕੇ ਆਏ ਸੀਗੇ ਉਹ ਇੱਕ ਦੋ ਦਿਨ ਦੇ ਸੀ, ਜਿੰਨਾ ਕੁ ਆਪਾਂ ਨੂੰ ਉਹਨਾਂ ਨੇ ਦੱਸਿਆ। ਇੱਕ ਦੋ ਦਿਨ ਦੇ chikes ਸੀ ਤੇ ਉਹਨਾਂ ਦੇ ਵਿੱਚੋਂ ਵੀ ਤਿੰਨ ਚਾਰ ਜਿਹੜੇ chikes ਸੀ ਉਹ ਮਰ ਗਏ। ਇੰਨੀ ਜ਼ਿਆਦਾ ਮੈਂ ਕੇਅਰ ਕਰਦੀ ਹਾਂ, ਤੁਹਾਨੂੰ ਪਤਾ ਆ, ਵੀਡੀਓਜ਼ ਮੇਰੀਆਂ ਦੇਖੀਆਂ ਹੋਣੀਆਂ ਕਿਵੇਂ ਮੈਂ ਔਰਗੈਨਿਕ ਚੀਜ਼ਾਂ ਪਾਉਂਦੀ ਰਹਿੰਦੀ ਹਾਂ। ਤੇ ਫੇਰ ਵੀ ਦੋ ਜਿਹੜੇ chikes ਸੀ ਉਹ, ਸੌਰੀ, ਤਿੰਨ ਚਾਰ chikes ਉਹਨਾਂ ਵਿੱਚੋਂ ਮਰ ਗਏ। ਉਸ ਤੋਂ ਬਾਅਦ ਆਪਾਂ ਜਿਹੜੇ chikes ਲੈ ਕੇ ਆਏ ਆ ਮਈ ਦੇ ਵਿੱਚ, ਮਈ ਦੇ ਵਿੱਚ ਆਪਾਂ chikes ਲਏ। ਜਿਹੜੇ ਮਈ ਦੇ ਵਿੱਚ chikes ਲਏ, ਉਹ ਵੀ ਜਿਨ੍ਹਾਂ ਤੋਂ ਆਪਾਂ ਲਏ ਉਹਨਾਂ ਨੇ ਦੱਸਿਆ ਵੀ ਸੱਤ ਦਿਨ ਦੇ ਨੇ, ਖੌਰੇ ਪੰਜ ਪੰਜ ਦਿਨ ਦੇ ਉਹਨਾਂ ਨੇ ਕਿਹਾ, ਆਪਾਂ ਨੂੰ ਪ੍ਰੋਪਰ ਨਹੀਂ ਯਾਦ ਹੈਗਾ। ਤੇ ਉਹਨਾਂ ਨੇ ਇੰਨੇ ਕੁ ਦਿਨ ਦਾ ਕਿਹਾ ਤੇ ਉਹ ਵੀ ਜਿਹੜੇ chikes ਸੀਗੇ ਸੱਤ ਅੱਠ chikes ਉਹਨਾਂ ਵਿੱਚੋਂ ਵੀ ਮਰ ਗਏ। ਤੇ ਉਸ ਤੋਂ ਬਾਅਦ ਹੁਣ ਪੰਜ ਛੇ ਦਿਨ ਪਹਿਲਾਂ ਆਪਾਂ ਲੈ ਕੇ ਆਏ ਆ chikes, ਤੇ ਉਹ ਜਿਹੜੇ chikes ਨੇ ਉਹਨਾਂ ਦੇ ਵਿੱਚੋਂ ਕੋਈ ਵੀ chikes ਆ ਜਿਹੜਾ ਹਜੇ ਤੱਕ ਨਹੀਂ ਮਰਿਆ ਹੈਗਾ। ਹਜੇ ਤੱਕ ਉਹ ਜਿਹੜੇ ਪੱਚੀ ਦੇ ਪੱਚੀ chikes ਨੇ ਉਹ ਆਪਣੇ ਕੋਲੇ ਕਾਮਯਾਬ ਨੇ।
ਹੁਣ ਮੁੱਦੇ ਦੀ ਗੱਲ ਤੇ ਆਉਂਦੇ ਆ ਵੀ ਕਿਉਂ ਪਹਿਲੇ ਜਿਹੜੇ chikes ਸੀ ਉਹ ਮਰੇ ਨੇ ਤੇ ਇਹਨਾਂ ਵਿੱਚੋਂ ਕੋਈ ਵੀ chikes ਕਿਉਂ ਨਹੀਂ ਮਰਿਆ? ਕਿਉਂਕਿ ਇਹਨਾਂ ਦੀ ਜਿਹੜੀ ਉਮਰ ਆ ਉਹ ਸੀ ਪੰਦਰਾਂ ਦਿਨ। ਪੰਦਰਾਂ ਦਿਨ ਦੇ ਮੈਂ chikes ਆ ਜਿਹੜੇ ਲੈ ਕੇ ਆਈ ਹਾਂ। ਵੈਸੇ ਇੱਕ ਗੱਲ ਆਪਾਂ ਤੁਹਾਨੂੰ ਦੱਸ ਦਈਏ ਵੀ ਕੋਈ ਵੀ chikes ਵੇਚਣ ਵਾਲਾ ਸੱਚ ਨਹੀਂ ਬੋਲਦਾ ਹੈਗਾ, ਕੋਈ ਸੌ ਚੋਂ ਇੱਕ ਬੰਦਾ ਹੋਊਗਾ ਜਿਹੜਾ ਸੱਚ ਬੋਲੂਗਾ। ਜੇਕਰ chikes ਦਸ ਦਿਨ ਦੇ, ਜੇਕਰ chikes ਤੁਹਾਨੂੰ ਕੋਈ ਦੱਸਦਾ ਆ ਵੀ ਪੰਦਰਾਂ ਦਿਨ ਦੇ ਨੇ ਤਾਂ ਉਹ chikes ਹੈਗੇ ਨੇ ਦਸ ਦਿਨ ਦੇ। ਜੇਕਰ ਕੋਈ ਕਹਿੰਦਾ ਆ ਕਿ ਜੀ ਅੱਠ ਦਿਨ ਦੇ ਨੇ ਤਾਂ ਉਹ ਹੈਗੇ ਨੇ ਪੰਜ ਦਿਨ ਦੇ। ਹਮੇਸ਼ਾ chikes ਦਾ ਰੇਟ ਵੱਧ ਲਾਉਣ ਮਾਰੇ, ਰੇਟ ਆ ਜਿਹੜਾ ਵੱਧ ਲਾਉਣ ਮਾਰੇ ਆਪਾਂ ਨੂੰ chikes ਦੀ ਉਮਰ ਵਧਾ ਕੇ ਹੀ ਦੱਸਦੇ ਨੇ ਜਿੰਨੇ ਵੀ ਵੇਚਣ ਵਾਲੇ ਨੇ। ਕੋਈ ਸੌ ਚੋਂ ਇੱਕ ਹੀ ਆ ਜਿਹੜਾ ਤੁਹਾਨੂੰ ਸੱਚ ਦੱਸੂਗਾ, ਕਿਉਂਕਿ ਉਹਨਾਂ ਨੇ ਫੀਡ ਦਾ ਖਰਚਾ ਪਾ ਕੇ, ਉਮਰ ਦੱਸ ਕੇ, ਆਪਾਂ ਨੂੰ ਰੇਟ ਵਧਾ ਕੇ ਦੱਸਣਾ ਹੁੰਦਾ ਆ ਆਪਣੇ ਫਾਇਦੇ ਲਈ। ਸੋ ਹੁਣ ਆਪਾਂ ਗੱਲ ਕਰਦੇ ਹਾਂ ਵੀ ਆਪਾਂ ਇਹ ਗੱਲ ਆ ਤੁਹਾਡੇ ਨਾਲ ਕਿਉਂ ਸ਼ੇਅਰ ਕੀਤੀ, ਕਿਉਂ? ਕਿਉਂਕਿ ਦੇਖੋ, ਜਿਹੜੇ ਵੀ ਜਿੰਨੇ ਵੀ ਆਪਾਂ ਇੱਕ ਦੋ ਦਿਨ ਵਾਲੇ chikes ਲੈ ਕੇ ਆਏ ਆ, ਉਹਨਾਂ ਵਿੱਚੋਂ chikes ਆ ਜਿਹੜੇ ਮਰੇ ਨੇ, ਪਰ ਜਿਹੜੇ ਆਪਾਂ ਪੰਦਰਾਂ ਦਿਨ ਵਾਲੇ ਲੈ ਕੇ ਆਏ ਆ chikes, ਉਹਨਾਂ ਵਿੱਚੋਂ ਇੱਕ ਵੀ chikes ਆ ਜਿਹੜਾ ਨਹੀਂ ਮਰਿਆ। ਕਾਰਨ ਕੀ ਆ ਕਿ ਆਪਾਂ ਜਦੋਂ ਨਵੇਂ ਨਵੇਂ ਹੁੰਦੇ ਆ ਇਸ ਕੰਮ ਦੇ ਵਿੱਚ, ਚਲੋ ਮੈਂ ਚਾਹੇ ਤਿੰਨ ਚਾਰ ਸਾਲ ਪਹਿਲਾਂ ਦੀ ਇਹ ਕੰਮ ਕਰ ਰਹੀ ਹਾਂ, ਪਰ ਫੇਰ ਵੀ ਆਪਣੇ ਤੋਂ ਥੋੜ੍ਹੀ ਬਹੁਤੀ ਅਣਗਹਿਲੀ ਆ ਜਿਹੜੀ ਉਹ ਹੋ ਜਾਂਦੀ ਆ, ਜਿਸ ਦੇ ਨਾਲ ਆਪਣਾ ਨੁਕਸਾਨ ਹੁੰਦਾ। ਅਤੇ ਤੁਸੀਂ ਜੇਕਰ ਬਿਲਕੁਲ ਨਵੇਂ ਆ, ਜੇਕਰ ਤੁਸੀਂ ਬਿਲਕੁਲ ਨਵੇਂ ਆ ਇਸ ਕੰਮ ਦੇ ਵਿੱਚ, chikes ਖਰੀਦਣ ਬਾਰੇ ਸੋਚ ਰਹੇ ਆ, ਤਾਂ ਮੈਂ ਆਪਣੇ ਤਜਰਬੇ ਦੇ ਹਿਸਾਬ ਨਾਲ ਇੱਕ ਗੱਲ ਤੁਹਾਨੂੰ ਦੱਸਣ ਲੱਗੀ ਹਾਂ, ਇੱਕ ਗੱਲ ਕਹਿਣ ਲੱਗੀ ਹਾਂ। ਇਸ ਗੱਲ ਨੂੰ ਲੜ ਬੰਨ੍ਹ ਲਿਓ ਵੀ ਤੁਸੀਂ ਜਿਹੜੇ chikes ਆ ਪੰਦਰਾਂ ਵੀਹ ਦਿਨ ਦੇ ਹੀ ਖਰੀਦਿਓ। ਹਾਂ, ਉਹਨਾਂ ਦਾ ਥੋੜ੍ਹਾ, ਉਹਨਾਂ 'ਤੇ ਥੋੜ੍ਹੇ ਪੈਸੇ ਵੱਧ ਲੱਗਣਗੇ। ਆਪਾਂ ਜਿਹੜੇ ਹੁਣ ਇਹ chikes ਲੈ ਕੇ ਆਏ ਆ, ਸੱਤਰ ਰੁਪਏ ਨੂੰ ਲੈ ਕੇ ਆਏ ਆ ਪੰਦਰਾਂ ਦਿਨ ਦਾ chikes, ਪਰ ਆਪਣਾ ਨੁਕਸਾਨ ਨਹੀਂ ਹੋਇਆ ਕੋਈ ਵੀ। chikes ਆ ਜਿਹੜੇ ਬਿਲਕੁਲ ਤੰਦਰੁਸਤ ਨੇ, ਐਕਟਿਵ ਨੇ, ਠੀਕ ਆ। ਅਤੇ ਕੱਲ੍ਹ ਨੂੰ ਜੇਕਰ ਕੋਈ ਇੱਕ ਦੋ ਮਰ ਵੀ ਜਾਂਦੇ ਨੇ, ਕੋਈ ਇੰਨਾ ਡਰ ਨਹੀਂ ਆ। ਪਰ ਜਦੋਂ ਪੱਚੀਆਂ ਵਿੱਚੋਂ ਦਸ ਪੰਦਰਾਂ chikes ਮਰ ਜਾਣ, ਫਿਰ ਬਹੁਤ ਜ਼ਿਆਦਾ ਨੁਕਸਾਨ ਆ ਜਿਹੜਾ ਉਹ ਹੁੰਦਾ ਹੈ, ਖਾਸ ਕਰਕੇ ਜਿਹੜੇ ਨਵੇਂ ਨੇ। ਦੇਖੋ, ਮੈਨੂੰ ਇੰਨਾ ਨੁਕਸਾਨ ਫੀਲ ਨਹੀਂ ਹੁੰਦਾ, ਕਿਉਂ? ਕਿਉਂਕਿ ਆਪਾਂ ਇੱਕ ਪਾਸੇ ਵੱਡੀਆਂ ਮੁਰਗੀਆਂ ਵੀ ਰੱਖੀਆਂ ਹੋਈਆਂ ਨੇ ਅਤੇ ਦੂਜੇ ਪਾਸੇ chikes ਵੀ ਰੱਖੇ ਹੋਏ ਨੇ। ਜਿਹੜੀਆਂ ਮੁਰਗੀਆਂ ਤੋਂ ਆਪਾਂ ਕਮਾਈ ਕਰ ਰਹੇ ਹਾਂ ਹੁਣ ਇਹਨਾਂ ਦਿਨਾਂ ਦੇ ਵਿੱਚ ਆਂਡੇ ਸੇਲ ਕਰਕੇ, ਉਹਨਾਂ ਤੋਂ ਹੀ ਆਪਾਂ ਜਿਹੜੇ ਆ ਹੋਰ chikes ਲੈ ਕੇ ਆ ਰਹੇ ਹਾਂ, ਹੈ ਨਾ। ਅਤੇ ਆਪਾਂ ਕੇਅਰ ਫੁੱਲ ਕਰੀਦੀ ਆ, ਠੀਕ ਆ, ਪਰ ਫਿਰ ਵੀ ਜੇ ਕੋਈ ਮਰਦਾ ਆ, ਉਹਦੀ ਇਹ ਕਹਿ ਲਓ ਵੀ ਉਹਦੀ ਉਮਰ ਹੀ ਇੰਨੀ ਆ ਅਤੇ ਉਹ ਨੁਕਸਾਨ ਆ ਜਿਹੜਾ ਹੁੰਦਾ। ਪਰ ਜੇਕਰ ਤੁਸੀਂ ਨਵੇਂ ਆ, ਆਪਣੇ ਪੱਲਿਓਂ ਪੈਸੇ ਲਾ ਕੇ ਜਿਹੜੇ chikes ਲੈ ਕੇ ਆਉਂਦੇ ਆ, ਅਤੇ ਆਪਾਂ chikes ਜਿਹੜੇ ਨੇ ਆਉਂਦੇ ਆਪਣੇ ਕੋਲ ਮਰਨੇ ਸ਼ੁਰੂ ਹੋ ਜਾਂਦੇ ਨੇ, ਇਸ ਤੋਂ ਚੰਗਾ ਆ ਤੁਸੀਂ ਜਿਹੜਾ chikes ਪੰਤਾਲੀ ਰੁਪਏ ਦਾ, ਚਾਲੀ ਰੁਪਏ ਦਾ, ਪੰਜਾਹ ਰੁਪਏ ਦਾ ਲੈਣਾ, ਤੁਸੀਂ ਪੰਦਰਾਂ ਜਾਂ ਵੀਹ ਦਿਨ ਦਾ chikes ਲੈ ਕੇ ਆਓ।
ਸੱਤਰ ਰੁਪਏ ਦਾ ਤੁਹਾਨੂੰ chikes ਮਿਲ ਜਾਊਗਾ, ਅੱਸੀ ਰੁਪਏ ਦਾ ਮਿਲ ਜਾਊਗਾ। ਆਪਣਾ ਆਪਣਾ ਰੇਟ ਹੁੰਦਾ ਆਪਣੇ ਆਪਣੇ ਏਰੀਏ ਦਾ, ਬਾਕੀ ਡਿਪੈਂਡ ਕਰਦਾ ਬਰੀਡ 'ਤੇ ਬਈ ਨਸਲ ਕਿਹੜੀ ਆ, ਹੈ ਨਾ, ਉਸ ਹਿਸਾਬ ਨਾਲ ਅਗਲਾ ਤੁਹਾਨੂੰ chikes ਦਊਗਾ। ਪਰ ਹਾਂ, ਤੁਹਾਡੇ ਕੋਲੇ ਆ ਕੇ ਜਿਹੜੇ chikes ਨੇ ਉਹ ਬਹੁਤ ਹੀ ਘੱਟ ਮਰਨਗੇ। ਜੇ ਮਰਨਗੇ ਤਾਂ ਤੁਹਾਡੀ ਲਾਪਰਵਾਹੀ ਨਾਲ ਮਰਨਗੇ, ਵੈਸੇ ਨਹੀਂ ਮਰਨਗੇ ਕਿ ਬਈ ਇਹਨਾਂ ਨੂੰ ਬਿਮਾਰੀ ਦੇ ਨਾਲ ਮਰ ਗਏ ਜਾਂ ਆਹ ਹੋ ਗਿਆ ਜਾਂ ਉਹ ਹੋ ਗਿਆ। ਸੋ ਇਹ ਜਿਹੜਾ ਗੱਲ ਮੇਰੀ ਸ਼ੇਅਰ ਕਰਨੇ ਦਾ ਮਤਲਬ ਹੀ ਇਹੀ ਆ, ਦੇਖੋ ਮੈਂ ਨਹੀਂ ਚਾਹੁੰਦੀ ਹੈਗੀ ਕਿ ਮੇਰੇ ਕਿਸੇ ਜਿਹੜੇ ਮੈਂਬਰ ਦਾ ਨੁਕਸਾਨ ਹੋਵੇ, ਠੀਕ ਆ। ਬਾਕੀ ਜੇ ਕਿਸੇ ਨੇ ਗੱਲ ਕਰਨੀ ਆ ਕਿਸੇ ਵੀ ਟੌਪਿਕ 'ਤੇ, ਆਪਾਂ ਇੰਸਟਾਗ੍ਰਾਮ 'ਤੇ ਆਪਣਾ ਨੰਬਰ ਦਿੱਤਾ ਹੋਇਆ ਆ, ਉੱਥੇ ਜਾ ਕੇ ਤੁਸੀਂ ਆਪਾਂ ਨੂੰ ਮੈਸੇਜ ਕਰ ਸਕਦੇ ਆ, ਆਪਾਂ ਜਿੰਨੀ ਕੁ ਜਾਣਕਾਰੀ ਹੋ ਸਕੇ ਤੁਹਾਨੂੰ ਦੇ ਦੇ ਦੇਵਾਂਗੇ। ਬਾਕੀ ਜੇਕਰ ਵੀਡੀਓ ਵਧੀਆ ਲੱਗੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਵਧੀਆ ਵਧੀਆ ਕਮੈਂਟ। ਧੰਨਵਾਦ।